ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਆ। ਤੇ ਅੱਜ ਬਣਾਵਾਂਗੇ ਜੀ ਆਪਾਂ ਦਲੀਆ, ਹੈਲਦੀ ਦਲੀਆ, ਜਿਹੜਾ ਕਿ ਕਿਤੇ ਕਿਤੇ ਖਾਣਾ ਚਾਹੀਦਾ। ਰੋਟੀ ਵਗੈਰਾ ਵੀ ਰੋਜ਼-ਰੋਜ਼ ਨਹੀਂ ਖਾਣੀ ਚਾਹੀਦੀ, ਕਿਤੇ ਨਾ ਕਿਤੇ ਇੱਦਾਂ ਹੀ। ਕਈ ਵਾਰੀ ਮੈਂ ਖਿਚੜੀ ਬਣਾਉਂਦੀ ਹੁੰਦੀ ਹਾਂ, ਕਈ ਵਾਰੀ ਦਲੀਆ ਬਣਾ ਲੈਂਦੀ ਹੁੰਦੀ, ਕਈ ਵਾਰੀ ਉਹ ਆਪਣਾ ਉਪਮਾ, ਕਈ ਵਾਰੀ ਪੋਹਾ। ਤੇ ਅੱਜ ਮੈਂ ਬਣਾਉਂਗੀ ਜੀ ਦਲੀਆ। ਤੇ ਦਲੀਆ ਨੂੰ ਪਹਿਲਾਂ ਮੈਂ ਕਰ ਲੂੰਗੀ ਰੋਸਟ, ਥੋੜ੍ਹਾ ਥੋੜ੍ਹਾ ਭੁੰਨ ਲਾਂਗੇ। ਤੇ ਇਹਨੂੰ ਭੁੰਨ ਕੇ ਬਣਾਈ ਹੈ ਤੇ ਬੜਾ ਹੀ tasty ਬਣਦਾ। ਤੇ ਇਹਦੇ ਜਿਹੜੇ ਗ੍ਰੈਨੂਅਲਸ ਆ ਉਹ ਇਕੱਲੇ ਇਕੱਲੇ ਹੋ ਜਾਂਦੇ ਆ, ਨਹੀਂ ਤਾਂ ਜਿਹੜਾ ਚਿਪਚਿਪਾ ਜਿਹਾ ਬਣ ਜਾਂਦਾ ਨਾ, ਉੱਦਾਂ ਦਾ ਨਹੀਂ ਬਣਦਾ, tasty ਬਣਦਾ ਇੱਦਾਂ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ ਜਦ ਤੱਕ ਵਿੱਚੋਂ ਇੱਕ ਮਹਿਕ ਨਹੀਂ ਆਉਣ ਲੱਗਦੀ। ਜਿੱਦਾਂ ਆਪਾਂ ਪ੍ਰਸ਼ਾਦ ਬਣਾਈਦਾ, ਇੱਕ ਮਹਿਕ ਆਉਂਦੀ ਹੁੰਦੀ ਨਾ ਪ੍ਰਸ਼ਾਦ ਦੀ, ਇੱਦਾਂ ਇਹਨੂੰ ਭੁੰਨਣ ਲੱਗਿਆ ਇਹਦੇ ਵਿੱਚੋਂ ਫਿਰ ਮਹਿਕ ਆਉਣ ਲੱਗ ਪੈਂਦੀ ਹੈ। ਜਦੋਂ ਇਹ ਭੁੱਜ ਜਾਂਦਾ, ਥੋੜ੍ਹਾ ਲਾਲ ਹੋ ਜਾਂਦਾ। ਤੇ ਜਦੋਂ ਹੁਣ ਇਹ ਲਾਲ ਤਕਰੀਬਨ ਹੋ ਹੀ ਗਿਆ, ਹੁਣ ਮੈਂ ਕੱਢ ਲੂੰਗੀ ਇਹਨੂੰ ਕਿਸੇ ਬਰਤਨ ਦੇ ਵਿੱਚ। ਇਹ ਦੇਖਿਓ ਹੁਣ ਇਹ ਇੱਦਾਂ ਦੇਖਿਓ, ਇਹਦੇ ਇਕੱਲਾ ਇਕੱਲਾ ਹੋ ਗਿਆ ਇਹੋ। ਤੇ ਜਦੋਂ ਬਣਾਵਾਂਗੇ ਉਦੋਂ ਵੀ ਬੜਾ ਹੀ ਉਹ tasty ਬਣਦਾ। ਤੇ ਇਹਨੂੰ ਮੈਂ ਕੱਢ ਲੂੰਗੀ ਜੀ ਹੁਣ ਡੂੰਘੇ ਵਿੱਚ, ਬਰਤਨ ਵਿੱਚ ਅਲੱਗ। ਅੱਜ ਮਨ ਨਹੀਂ ਸੀ ਕਰਦਾ ਰੋਟੀ ਖਾਣ ਨੂੰ, ਤਾਂ ਕਰਕੇ ਸੋਚਿਆ ਵੀ ਅੱਜ ਦਲੀਆ ਬਣਾ ਲੈਂਦੇ ਹਾਂ। ਰੋਟੀ ਵੀ ਰੋਜ਼-ਰੋਜ਼ ਜਿਹੜੀ ਉਹ ਨਹੀਂ ਖਾਣੀ ਚਾਹੀਦੀ, ਕਿਤੇ ਨਾ ਕਿਤੇ ਆਪਣੇ ਸਟੋਮਕ ਨੂੰ, ਪੇਟ ਨੂੰ ਵੀ ਜਿਹੜਾ ਉਹ ਆਰਾਮ ਦੇਣਾ ਚਾਹੀਦਾ। ਇਸ ਕਰਕੇ ਮੈਂ ਕਿਤੇ ਕਿਤੇ ਉਹਨੂੰ ਕੀ ਕਹੀਦਾ ਜਿਹੜਾ ਇੱਦਾਂ ਦੀਆਂ ਚੀਜ਼ਾਂ ਬਣਾ ਲੈਂਦੀ। ਤੇ ਇਹ ਜੀ ਆਪਾਂ ਦੁੱਧ ਪਾ ਲਾਂਗੇ ਕੜਾਹੀ ਵਿੱਚ। ਕੜਾਹੀ ਗਰਮ ਹੀ ਸੀਗੀ, ਥੋੜ੍ਹਾ ਸਾਈਡ ਤੋਂ ਪਾਉਂਦੀ, ਮੇਰੇ ਭਾਫ ਜਿਹੜੀ ਸੀ ਉਹ ਲੱਗਣ ਲੱਗ ਪਈ ਸੀ। ਨਾਲ ਹੀ ਮੈਂ ਦੁੱਧ ਪੁੰਨ ਲਿਆ, ਤਾਜ਼ਾ ਹੀ ਦੁੱਧ ਲੈ ਕੇ ਆਉਂਦਾ ਸੀਗਾ। ਤੇ ਉਹ ਪਤਾ ਨਹੀਂ ਹੁੰਦਾ ਕਈ ਵਾਰੀ ਉਹਨੂੰ ਕੀ ਕੁਛ ਨਾ ਕੁਛ ਹੁੰਦਾ ਵਿੱਚ ਦੁੱਧ ਦੇ। ਤੇ ਜੀ ਕਿੱਲੋ ਦੁੱਧ ਸੀਗਾ ਤੇ ਛੋਟਾ ਪੈਕ ਜਿਹੜਾ ਉਹ ਦਲੀਏ ਦਾ ਸੀਗਾ। ਤੇ ਮੈਂ ਇਹਦੇ ਵਿੱਚ ਪਾਣੀ ਵਗੈਰਾ ਨਹੀਂ ਪਾਇਆ, ਇਹ ਹੁਣ ਪਾਇਆ ਮਾੜਾ ਜਿਹਾ ਪਾਣੀ ਉਹ ਦੁੱਧ ਦਾ ਜਿਹੜਾ ਸੀਗਾ। ਉੱਦਾਂ ਪਾਣੀ ਜਿਹੜਾ ਮਤਲਬ ਕਿ ਅੱਧਾ ਪਾਣੀ ਅੱਧਾ ਦੁੱਧ ਕਈ ਪਾ ਲੈਂਦੇ, ਇੱਦਾਂ ਨਹੀਂ ਪਾਇਆ। ਥੋੜ੍ਹਾ ਜਿਹਾ ਉਹਨੂੰ ਕੀ ਕਹਿੰਦਾ ਪਾਣੀ ਪਾਇਆ, ਜਿਹੜਾ ਉਹ ਦੁੱਧ ਹੁੰਦਾ ਵਾ ਡੋਲੂ ਦੇ ਵਿੱਚ ਲੱਗਾ ਲੁੱਗਾ, ਉਹੀ ਉਹਨੂੰ ਕੀ ਕਹੀਦਾ। ਤੇ ਇਹ ਹੁਣ ਜਦ ਤੱਕ ਰੇਜੇ ਨਹੀਂ ਪੈਂਦਾ, ਓਨਾ ਚਿਰ ਆਪਾਂ ਇਹਦੇ ਵਿੱਚ ਦਲੀਆ ਜਿਹੜਾ ਉਹ ਨਹੀਂ ਪਾਉਣਾ। ਜਦੋਂ ਰੇਜੇ ਪੈ ਗਿਆ ਦੁੱਧ, ਠੰਡੇ ਠੰਡੇ ਦੁੱਧ ਵਿੱਚ ਨਹੀਂ ਜਿੱਦਾਂ ਦਲੀਆ ਪਾਉਣਾ, ਜਦੋਂ ਦੁੱਧ ਰਿੱਝਣ ਲੱਗ ਪਿਆ ਇਹਦੇ ਵਿੱਚ ਫਿਰ ਦਲੀਆ ਪਾਉਣਾ। ਤੇ ਠੰਡੇ ਵਿੱਚ ਪਾ ਦਾਂਗੇ ਤੇ ਫਿਰ ਉਹ ਵਧੀਆ ਨਹੀਂ ਬਣਦਾ। ਇਹ ਦੁੱਧ ਰਿੱਝਣ ਲੱਗ ਪਿਆ ਤੇ ਆਪਾਂ ਪਾ ਦਿੰਦੇ ਇਹਦੇ ਵਿੱਚ ਦਲੀਆ। ਤੇ ਲਓ ਜੀ, ਦਲੀਆ ਆਪਾਂ ਪਾ ਦਿੱਤਾ ਤੇ ਇਹ ਲੱਗ ਪਿਆ ਜੀ ਰਿੱਝਣ। ਇਹ ਚੰਗੀ ਤਰ੍ਹਾਂ ਜਦੋਂ ਰਿੱਝ ਜੂਗਾ ਤੇ ਬਾਕੀ ਆਪਾਂ ਬਾਅਦ ਵਿੱਚ ਪਾਉਂਦੇ ਇਹਦੇ ਵਿੱਚ ਕੀ ਪਾਉਣਾ। ਹੁਣ ਥੋੜ੍ਹਾ ਟਾਈਮ ਆਪਾਂ ਇਹਨੂੰ ਇੱਦਾਂ ਹੀ ਛੱਡ ਦਾਂਗੇ ਰਿੱਝਣ ਵਾਸਤੇ, ਜਿਹੜਾ ਇਹ ਉਹਨੂੰ ਕੀ ਕਹੀਦਾ ਘੁਲ ਜਾਵੇ।
ਬਹੁਤ tasty ਬਣਦਾ ਇੱਦਾਂ ਦਲੀਆ। ਤਕਰੀਬਨ ਲੋਕੀ ਸਾਰੇ ਤਕਰੀਬਨ ਘਰਾਂ 'ਚ ਇੱਦਾਂ ਹੀ ਬਣਾਉਂਦੇ ਹੋਊਗੇ। ਕਈ ਲੋਕ ਪਾਣੀ ਵਿੱਚ ਬਣਾਉਂਦੇ, ਪਾਣੀ 'ਚ ਵੀ ਅਸੀਂ ਬਣਾਈਦਾ ਉੱਦਾਂ ਦੇਸੀ ਘੀ ਪਾ ਕੇ, ਤੇ ਬਟ ਮੈਨੂੰ ਜ਼ਿਆਦਾ ਦੁੱਧ ਵਿੱਚ ਹੀ ਇਹ tasty ਲੱਗਦਾ। ਮਨਵੀਰ ਵੀ ਜ਼ਿਆਦਾ ਦੁੱਧ ਵਿੱਚ ਹੀ ਉਹਨੂੰ ਕੀ ਕਹੀਦਾ ਖਾਂਦਾ ਦਲੀਆ, ਪਾਣੀ ਵਿੱਚ ਘੱਟ ਹੀ ਬਣਾਈਦਾ ਅਸੀਂ। ਬਣਾ ਤਾਂ ਲਈਦਾ ਪਾਣੀ ਵਿੱਚ, ਜਿੱਦਾਂ ਸਰਦੀਆਂ 'ਚ ਜ਼ੁਕਾਮ ਵਗੈਰਾ ਹੋਇਆ ਹੋਵੇ ਕੁਛ ਆ, ਫਿਰ ਪਾਣੀ 'ਚ ਬਣਾ ਲਈਦਾ, ਫਿਰ ਦੇਸੀ ਘੀ ਦਾ ਇੱਕ ਚਮਚ ਪਾ ਲਈਦਾ ਖਾਣ ਲੱਗਿਆ। ਇਹ ਜੀ ਵਿੱਚ ਪਾ ਦਿੱਤੇ ਆ ਜੀ ਮੈਂ ਸੋਗੀ, ਕਿਸ਼ਮਿਸ਼ ਧੋ ਕੇ ਪਾਏ ਮੈਂ, ਉੱਦਾਂ ਨਹੀਂ ਪਾਏ, ਧੋ ਕੇ ਪਾ ਦਿੱਤੇ ਕਿਉਂਕਿ ਇਹਨਾਂ 'ਚ ਵੀ ਥੋੜ੍ਹੀ ਬਹੁਤੀ ਖਟਾਸ ਜਿਹੀ ਹੁੰਦੀ। ਦੁੱਧ 'ਚ ਪਾਉਣ ਤੋਂ ਪਹਿਲਾਂ ਇਹ ਧੋ ਹੀ ਲੈਣੇ ਚਾਹੀਦੇ ਆ। ਤੇ ਹੁਣ ਆਪਾਂ ਇਹਨੂੰ ਫਿਰ ਛੱਡ ਦਾਂਗੇ ਰਿੱਝਣ ਵਾਸਤੇ। ਗੈਸ ਕਰ ਦਾਂਗੇ ਆਪਾਂ ਸਲੋ 'ਤੇ, ਤੇ ਇਹ ਕੁਛ ਟਾਈਮ ਉਹਨੂੰ ਕੀ ਕਹੀਦਾ ਰਿੱਝ ਲੂਗਾ। ਜਦੋਂ ਦੁੱਧ ਬਿਲਕੁਲ ਸੁੱਕ ਗਿਆ ਤਾਂ ਫਿਰ ਉਹਨੂੰ ਕੀ ਕਹਿੰਦਾ ਆਪਾਂ ਇਹਦੇ ਵਿੱਚ ਪਾਵਾਂਗੇ ਮਿੱਠਾ। ਲਓ ਜੀ, ਦੁੱਧ ਕਿੰਨਾ ਹੀ ਘੱਟ ਗਿਆ, ਦਲੀਆ ਤਕਰੀਬਨ ਬਣ ਹੀ ਗਿਆ। ਤੇ ਹੁਣ ਮੈਂ ਇਹਦੇ ਵਿੱਚ ਪਾਉਂਗੀ ਮਿੱਠਾ, ਖੰਡ। ਮੈਂ ਵੈਸੇ ਇਹਦੇ ਵਿੱਚ ਸ਼ੱਕਰ ਪਾਉਣੀ ਸੀਗੀ ਪਰ ਸ਼ੱਕਰ ਹੈ ਨਹੀਂ ਸੀ, ਤਾਂ ਇਸ ਕਰਕੇ ਮੈਂ ਇਹਦੇ ਵਿੱਚ ਪਾ ਦਿੱਤੀ ਹੈ ਜੀ ਚੀਨੀ, ਖੰਡ ਥੋੜ੍ਹੀ ਪਾਈ ਮੈਂ, ਮਤਲਬ ਕਿ ਨੋਰਮਲ ਜੀ, ਜ਼ਿਆਦਾ ਉਹਨੂੰ ਕੀ ਕਹੀਦਾ ਮਿੱਠਾ ਨਹੀਂ ਕੀਤਾ। ਵੈਸੇ ਸ਼ੱਕਰ ਹੀ ਪਾਈ ਦੀ ਜ਼ਿਆਦਾ, ਸ਼ੱਕਰ ਨਾਲ ਟੇਸਟੀ ਵੀ ਅਤੇ ਵੈਸੇ ਵੀ ਸ਼ੱਕਰ ਜਿਹੜੀ ਉਹ ਹੈਲਦੀ ਹੁੰਦੀ ਆ। ਤੇ ਪਾ ਲਿਆ ਜੀ ਆਪਾਂ ਮਿੱਠਾ। ਹੁਣ ਆਪਾਂ ਕੁਛ ਟਾਈਮ ਇਹਨੂੰ ਹੋਰ ਰਿੱਝਣ ਦੇਵਾਂਗੇ। ਤੇ ਜਦੋਂ ਇਹਦੇ ਵਿੱਚੋਂ ਮਾੜਾ ਮੋਟਾ ਜਿਹੜਾ ਥੋੜ੍ਹਾ ਜਿਹਾ ਲੱਗਦਾ ਵੀ ਹੈ ਨਾ ਦੁੱਧ, ਇਹ ਵੀ ਸੁੱਕ ਜੂਗਾ, ਤਾਂ ਫਿਰ ਆਪਾਂ ਉਹਨੂੰ ਕੀ ਕਹੀਦਾ ਗੈਸ ਕਰਾਂਗੇ ਬੰਦ। ਤੇ ਮੈਂ ਤਾਂ ਤਕਰੀਬਨ ਸਰਦੀਆਂ ਵਿੱਚ ਬਣਾਉਂਦੀ ਦੁੱਧ 'ਚ ਹੁੰਦੀ ਹਾਂ, tasty ਲੱਗਦਾ। ਵਿੱਚੋਂ ਜੇ ਤਾਂ ਖਾਣਾ ਹੀ ਛੱਡ ਹੀ ਦਿੱਤਾ ਸੀ ਕਿਉਂਕਿ ਖਾਧਾ ਹੀ ਇੰਨਾ ਜ਼ਿਆਦਾ ਸੀ ਆਪਣੇ ਉਸ ਟਾਈਮ 'ਤੇ, ਬਿਮਾਰੀ ਦੇ ਟਾਈਮ 'ਤੇ, ਕਿ ਮੂੰਹ ਹੀ ਲੱਥ ਗਿਆ ਸੀ, ਫਿਰ ਮੈਂ ਖਾਣਾ ਹੀ ਛੱਡ ਦਿੱਤਾ ਸੀ। ਹੁਣ ਫਿਰ ਦੁਬਾਰਾ ਕਿਤੇ ਕਿਤੇ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਉਹ ਖਾਂਦੀ ਹੁੰਦੀ ਹਾਂ। ਤੇ ਚਲੋ ਜੀ, ਇਹ ਤਕਰੀਬਨ ਹੋ ਗਿਆ ਤਿਆਰ। ਤੇ ਹੁਣ ਲੈ ਕੇ ਆਉਂਦੇ ਆਪਾਂ ਬਾਊਲ ਵਗੈਰਾ, ਕੌਲੀਆਂ ਵਗੈਰਾ ਜਿਹਨਾਂ ਵਿੱਚ ਸਰਵ ਕਰਨਾ। ਮਨੀ ਵੀ ਕਹਿੰਦਾ ਸੀ ਮੈਂ ਰੋਟੀ ਨਹੀਂ ਖਾਣੀ, ਮੈਂ ਦਲੀਆ ਹੀ ਖਾ ਲੈਣਾ, ਤੇ ਮੈਂ ਵੀ ਦਲੀਆ ਖਾ ਲੈਣਾ। ਮੰਮੀ ਡੈਡੀ ਖਾਊਗੇ ਰੋਟੀ, ਤੇ ਮੈਂ ਤਾਂ ਜਿੱਦਣ ਚਾਵਲ ਵੀ ਬਣਾਏ ਹੁੰਦੇ ਰੋਟੀ ਨਹੀਂ ਖਾਣੀ ਹੁੰਦੀ, ਇਕੱਲੇ ਚਾਵਲ ਹੀ ਖਾਂਦੀ ਹੁੰਦੀ ਹਾਂ। ਤੇ ਇਹ ਚਲੋ ਜੀ, ਹੁਣ ਆਪਾਂ ਇਹ ਤਕਰੀਬਨ ਸੁੱਕ ਗਿਆ ਦੁੱਧ, ਗਾੜਾ ਹੋ ਗਿਆ। ਤੇ ਹੁਣ ਆਪਾਂ ਪਾ ਲਾਂਗੇ ਇਹਨੂੰ ਕੌਲੀਆਂ ਵਿੱਚ। ਦੱਸਿਓ ਕੌਣ ਕੌਣ ਬਣਾਉਂਦਾ ਦੁੱਧ ਵਿੱਚ ਦਲੀਆ? ਤਕਰੀਬਨ ਦੁੱਧ 'ਚ ਹੀ tasty ਲੱਗਦਾ।
ਬਾਕੀ ਤਾਂ ਤਕਰੀਬਨ ਹਰ ਇੱਕ ਦੀ ਆਪਣੀ ਚੁਆਇਸ ਆ, ਕਿਸੇ ਨੂੰ ਦੁੱਧ 'ਚ ਟੇਸਟੀ ਲੱਗਦਾ, ਕਿਸੇ ਨੂੰ ਪਾਣੀ ਵਿੱਚ ਟੇਸਟੀ ਲੱਗਦਾ। ਤੇ ਕਿੰਨਾ ਵਧੀਆ ਲੱਗਦਾ ਰਿੱਝਦਾ। ਮੈਂ ਇਸ ਕਰਕੇ 2 ਮਿੰਟ ਵੀਡੀਓ ਬਣਾਈ ਸੀ, ਮੈਨੂੰ ਰਿੱਝਦਾ ਵਧੀਆ ਲੱਗਣ ਦਿਆ ਸੀ। ਇਹ ਜੀ ਆਪਾਂ ਪਾ ਲਈਆਂ ਆਪਣੀਆਂ ਆਪਣੀਆਂ ਕਟੋਰੀਆਂ 'ਚ, ਕੌਲੀਆਂ ਵਿੱਚ। ਤੇ ਹੁਣ ਮੈਂ ਦਊਂਗੀ ਇੱਕ ਮਨੀ ਨੂੰ ਕੌਲੀ, ਇੱਕ ਆਪ। ਤੇ ਇਹ ਮੈਂ ਵਿੱਚ ਚੈਰੀਜ਼ ਪਾਈਆਂ ਸੀ, ਮੇਰੇ ਕੋਲ ਚੈਰੀਜ਼ ਵਧੀਆ ਲੱਗਦੀਆਂ ਮੈਨੂੰ। ਇਹ ਵਿੱਚ ਮੈਂ ਸੋਗੀ ਵੀ ਪਾਈ ਸੀ, ਚੈਰੀ ਵੀ ਪਾ ਦਿੱਤੀ। ਤੇ ਚਲੋ ਜੀ, ਇਹਦੇ ਨਾਲ ਹੀ ਕਰਦੇ ਹਾਂ ਜੀ vlog the and. Bye bye ਜੀ ਸਾਰਿਆਂ ਨੂੰ।